ਸਵਾਗਤ ਹੈ ਜੀ HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੇ ਦਿਨੀ ਅਦਾਰਾ HoshiarPURNEWS ਵੱਲੋਂ ਇੱਕ ਖਬਰ ਨੂੰ ਦਿਖਾਇਆ ਗਿਆ ਸੀ, ਜਿਸ ਤਹਿਤ ਇਹ ਖੁਲਾਸਾ ਹੋਇਆ ਸੀ ਕਿ punjab ਸਰਕਾਰ ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾਂ ਅਤੇ ਸ਼ੇਰਗੜ੍ਹ ਦੀ ਕਈ ਸੈਂਕੜੇ ਜ਼ਮੀਨ ਹੈ ਜਿਹੜੀ ਉਸ ਨੂੰ ਅਕਵਾਇਰ ਕਰਨ ਜਾ ਰਹੀ ਹੈ land pooling scheme ਤਹਿਤ, ਤੇ ਉੱਥੇ ਪੁੱਡਾ ਅਧੀਨ ਜਿਹੜਾ ਕਲੋਨੀਆਂ ਦਾ ਨਿਰਮਾਣ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਇਹ ਪਿੰਡ ਪੁਰਹੀਰਾਂ ਅਤੇ ਸ਼ੇਰਗੜ੍ਹ ਦੇ ਜ਼ਿਮੀਂਦਾਰਾਂ ਵੱਲੋਂ ਕਾਫੀ ਤਿੱਖਾ ਵਿਰੋਧ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਸੀ, ਤੇ ਅੱਜ ਭਾਰਤੀ kisan ਯੂਨੀਅਨ ਦੁਆਬਾ ਦੇ ਪ੍ਰਧਾਨ manjit rai ਦੀ ਅਗਵਾਈ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਪਹਿਲਾਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਨੂੰ ਮੰਗ ਪੱਤਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਤੋਂ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਤੱਕ ਪਹੁੰਚ ਕੀਤੀ ਗਈ ਹੈ। ਤਾਂ ਮੇਰੇ ਨਾਲ manjit rai ਮੌਜੂਦ ਨੇ। ਰਾਏ ਸਾਹਿਬ, ਅੱਜ ਪਹਿਲਾਂ ਡਿਪਟੀ ਕਮਿਸ਼ਨਰ ਮੈਡਮ ਨੂੰ ਮੰਗ ਪੱਤਰ ਦਿੱਤਾ ਜਾਂਦਾ, ਉਸ ਤੋਂ ਬਾਅਦ ਬ੍ਰਹਮ ਸ਼ੰਕਰ ਜਿੰਪਾ ਜੋ MLA ਨੇ ਹੁਸ਼ਿਆਰਪੁਰ ਤੋਂ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਂਦਾ, ਤੇ land pooling scheme ਤਹਿਤ ਇਹ ਜੋ ਇੱਥੇ ਖਰੜਾ ਤਿਆਰ ਕੀਤਾ ਜਾ ਰਿਹਾ ਉਸ ਨੂੰ ਰੋਕਣ ਦੀ ਮੰਗ ਕੀਤੀ ਗਈ ਹੈ। ਕੀ ਭਰੋਸਾ ਦੋਹਾਂ ਵੱਲੋਂ ਦਵਾਇਆ ਗਿਆ ਜੀ?
ਪਹਿਲਾਂ ਅਸੀਂ ਸਵੇਰੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਡੀਸੀ ਸਾਹਿਬ ਰਾਹੀਂ ਮਾਨਯੋਗ Governor ਸਾਹਿਬ ਨੂੰ ਔਰ ਮੁੱਖ ਮੰਤਰੀ punjab ਨੂੰ ਅਸੀਂ ਉਹ ਮੰਗ ਪੱਤਰ ਭੇਜੇ ਨੇ ਔਰ ਉਹਦੇ ਵਿੱਚ ਮੰਗ ਕੀਤੀ ਹੈ ਕਿ ਇਹ ਜਿਹੜੀ ਪ੍ਰਪੋਜ਼ਲ ਹੈ ਇਹਨੂੰ ਖਤਮ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਪੁਰਹੀਰਾਂ ਦੀ 410 ਏਕੜ ਜਿਹੜੀ ਜ਼ਮੀਨ ਹੈ ਉਹ ਸਮੇਂ-ਸਮੇਂ ਸਿਰ ਸਰਕਾਰਾਂ ਨੇ ਐਕਵਾਇਰ ਕੀਤੀ ਹੈ, ਜਿਹਦੇ ਵਿੱਚ ਫੋਕਲ ਪੁਆਇੰਟ ਇੰਡਸਟਰੀ ਹੈ, ਵਰਧਮਾਨ ਦੀ ਮਿੱਲ ਹੈ, ਜਿਹਦੇ ਵਿੱਚ ਬਾਈਪਾਸ ਹੈ, ਸਕੀਮ ਨੰਬਰ 2 ਹੈ, ਮੰਡੀ ਦੇ ਵਿੱਚ 35 ਏਕੜ ਗਈ ਹੈ ਸਾਡੀ, ਸੋ ਨਵਾਂ ਬਾਈਪਾਸ ਹੈ। ਸੋ ਇਹ ਸਾਰੀ ਜ਼ਮੀਨ ਜਿੰਨੀ ਆ ਅਸੀਂ ਉਹ ਸਾਰੀ ਕੈਲਕੂਲੇਟ ਕਰਕੇ 410 ਏਕੜ ਪੁਰਹੀਰਾਂ ਦੀ, 150 ਏਕੜ ਦੇ ਕਰੀਬ ਸ਼ੇਰਗੜ੍ਹ ਦੀ ਬਾਈਪਾਸ ਜਾ ਚੁੱਕੀ ਆ, ਦੋਨੋਂ ਬਾਈਪਾਸ। ਸੋ ਇਸ ਤਰੀਕੇ ਦੇ ਨਾਲ ਇਹਨਾਂ ਦੋਵਾਂ ਪਿੰਡਾਂ ਦੀ ਜ਼ਮੀਨ ਪਹਿਲਾਂ ਹੀ ਸਰਕਾਰ ਨੇ ਬਹੁਤ ਐਕਵਾਇਰ ਕੀਤੀ ਆ, ਉਹ ਅਸੀਂ ਉਹਨਾਂ ਨੂੰ ਚਾਰਾਜੋਈ ਕੀਤੀ ਆ ਔਰ ਇੱਕ ਤਰ੍ਹਾਂ ਦਾ ਚੇਤਾਵਨੀ ਵੀ ਦਿੱਤੀ ਆ, ਉਹਦੇ ਵਿੱਚ ਲਿਖਤੀ ਚੇਤਾਵਨੀ ਕਿਹਾ ਵੀ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਜੇਕਰ ਸਰਕਾਰ ਇਹ ਪ੍ਰਪੋਜ਼ਲ ਨੂੰ ਖਤਮ ਨਹੀਂ ਕਰਦੀ, ਜਬਰੀ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਐਕਵਾਇਰ ਕਰਦੀ ਹੈ, ਤੇ ਫਿਰ ਟਕਰਾਓ ਦੀ ਸਥਿਤੀ ਬਣੇਗੀ ਔਰ ਜੋ ਪ੍ਰਸਥਿਤੀਆਂ ਆਉਣਗੀਆਂ ਸਰਕਾਰ ਉਹਦੀ ਜ਼ਿੰਮੇਵਾਰ ਹੋਏਗੀ। ਅਸੀਂ ਇਹ ਤਾੜਨਾ ਕਰਕੇ ਆਏ ਹਾਂ ਸਰਕਾਰ ਨੂੰ ਵੀ ਇਹ ਪ੍ਰਪੋਜ਼ਲ ਜਿਹੜੀ ਆ ਕਿਸੇ ਵੀ ਕਿਸਾਨ ਨੂੰ ਟੋਟਲ 100% ਜਿਹੜੇ ਆਪਣੇ ਪੁਰਹੀਰਾਂ ਦੇ, 100% ਹੀ ਸ਼ੇਰਗੜ੍ਹ ਦੇ, ਇੱਕ ਵੀ ਕਿਸਾਨ ਨੂੰ ਇਹ ਜਿਹੜੀ ਸਕੀਮ ਇਹਨਾਂ ਨੇ ਲੈਂਡ ਪੂਲਿੰਗ ਦੀ ਸਕੀਮ ਦੇ ਤਹਿਤ ਐਕਵਾਇਰ ਕਰਨ ਦੀ, ਉਹ ਕੋਈ ਵੀ ਇਹਦੇ ਨਾਲ ਸਹਿਮਤ ਨਹੀਂ। ਸੋ ਸਰਕਾਰ ਜਿਹੜੀ ਆ ਉਹ ਇਸ ਜਿਹੜੀ ਸਕੀਮ ਨੂੰ ਆ ਵਾਪਸ ਕਰੇ ਔਰ ਬਿਲਕੁਲ ਇਸ ਪ੍ਰਪੋਜ਼ਲ ਨੂੰ ਖਤਮ ਕਰੇ।
ਜੀ ਰਾਏ ਸਾਹਿਬ, ਵੱਡਾ ਸਵਾਲ ਇਹ ਹੈ, ਸਰਕਾਰ ਤੋਂ ਤੁਸੀਂ ਮੰਗ ਕਰ ਰਹੇ ਹੋ, ਪਰੰਤੂ ਦੂਜੇ ਪਾਸੇ ਜੋ punjab ਦੇ ਵਿੱਚ ਹੁਣ ਇੱਕ ਵਿਚਾਰਧਾਰਾ ਬਣ ਚੁੱਕੀ ਹੈ ਕਿ punjab ਸਰਕਾਰ ਨੂੰ ਜਾਂ ਸਟੇਟ ਨੂੰ, punjab ਨੂੰ punjab ਸਰਕਾਰ ਤਾਂ ਚਲਾ ਨਹੀਂ ਰਹੀ, ਉਹ ਤਾਂ ਦਿੱਲੀ ਵਾਲੇ ਚਲਾ ਰਹੇ ਨੇ ਜੀ। ਤੁਹਾਨੂੰ ਲੱਗਦਾ ਨਹੀਂ ਕਿ ਦਿੱਲੀ ਵਾਲਿਆਂ ਤੱਕ ਵੀ ਜਿਹੜੀ ਇੱਕ ਪਹੁੰਚ ਕਰ ਲਈ ਜਾਵੇ? ਕਿਉਂਕਿ ਆਮ ਤੌਰ ਤੇ ਤੁਸੀਂ ਵੀ ਹੁਣ ਚਲੋ ਚੰਗਾ ਖਾਸਾ ਨਾਮ ਹੈ, ਕਿਸਾਨੀ ਅੰਦੋਲਨ ਤੋਂ ਬਾਅਦ ਤੁਸੀਂ ਵੱਡੇ ਵੱਡੇ ਸੰਘਰਸ਼ ਹੁਣ ਵਿੱਢੇ ਨੇ, ਜੇਲ੍ਹਾਂ ਤੱਕ ਜਿਹੜੀਆਂ ਭੁਗਤ ਲਈਆਂ ਨੇ, ਤਸ਼ੱਦਦ ਇਸ ਸਰਕਾਰ ਦਾ ਵੀ ਤੁਸੀਂ ਵੀ ਸਹਿ ਚੁੱਕੇ ਹੋ। ਲੱਗਦਾ ਫਿਰ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਚਾਹੇ ਬ੍ਰਹਮ ਸ਼ੰਕਰ ਜਿੰਪਾ ਨੇ, ਚਾਹੇ ਹੋਰ 117 ਹਲਕਿਆਂ ਦੇ ਵਿੱਚੋਂ MLA ਨੇ, ਇੰਚਾਰਜ ਨੇ, ਤੁਹਾਡੀ ਬਾਂਹ ਫੜ ਸਕਣਗੇ ਜੀ ਉਹ?
ਦੇਖੋ, ਪਰਿਸਥਿਤੀਆਂ ਤੇ ਬੜੀਆਂ ਇਸ ਵੇਲੇ ਪੰਜਾਬ ਵਾਸਤੇ ਜਿਹੜੀਆਂ ਤਰਸਯੋਗ ਬਣੀਆਂ ਹੋਈਆਂ ਨੇ, ਕਿਉਂਕਿ ਜਿਹੜੇ ਹਾਲਾਤ ਬਣੇ ਹੋਏ ਨੇ, ਤੁਸੀਂ ਦੇਖੋ ਕਸ਼ਯਪ ਜੀ ਭਈ ਜਿਹੜੀ ਆ ਪਰਸੋਂ ਦੀ ਖਬਰ ਹੈ, ਕੱਲ੍ਹ ਉਹ ਮਿਲੀ ਹੈ ਸਾਨੂੰ ਕਿ ਜਿਹੜੇ ਸਾਡੇ ਮੁੱਖ ਮੰਤਰੀ ਆ ਮਾਨਯੋਗ, ਉਹਨਾਂ ਦੇ 8 ਜਿਹੜੇ ਮੀਡੀਆ ਸਲਾਹਕਾਰ ਸੀਗੇ, ਉਹਨਾਂ ਨੂੰ ਪਤਾ ਵੀ ਨਹੀਂ, ਉਹਨਾਂ ਨੂੰ ਜਦੋਂ ਸਵਾਲ ਪੁੱਛਦਾ ਹੈ ਕੋਈ ਤਾਂ ਉਹ ਕਹਿੰਦਾ ਜੀ ਮੈਂ ਪਤਾ ਕਰਦਾ, ਅੱਛਾ ਇਸ ਤਰ੍ਹਾਂ ਹੈ, ਉਹ ਉਹਨਾਂ ਨੂੰ ਕੱਢ ਦਿੱਤਾ ਗਿਆ। ਅੱਜ ਮੈਂ ਕਹੂੰਗਾ ਪੰਜਾਬ ਦੇ ਉਹ ਲੋਕੋ, ਉਹ ਥੋੜ੍ਹਾ ਜਿਹਾ ਜਾਗੋ ਬਈ, ਅੱਜ ਤੁਹਾਡੇ ਤੇ ਕਾਲੇ ਗੋਰਿਆਂ ਨੇ ਰਾਜ ਕਰਨਾ ਸ਼ੁਰੂ ਕਰਤਾ, ਤੁਹਾਨੂੰ ਗੁਲਾਮ ਬਣਾ ਲਿਆ। ਪੰਜਾਬ ਦਾ ਕਰੂਰਾ, ਪੰਜਾਬ ਦਾ ਸੁਭਾਅ ਨਹੀਂ ਹੈਗਾ ਗੁਲਾਮੀ ਵਾਲਾ। ਇਹ ਜਿਹੜੇ ਅਸੀਂ 96 ਚੁਣ ਕੇ ਭੇਜੇ ਆ ਗੁੰਗੇ ਬੋਲੇ, ਇਹ ਤਾਂ ਗੁਲਾਮ ਨੇ ਉਹਨਾਂ ਦੇ, ਦਿੱਲੀ ਵਾਲਿਆਂ ਦੇ। ਪਰ ਆਪਾਂ ਪੰਜਾਬੀਆਂ ਨੇ ਗੁਲਾਮ ਨਹੀਂ ਹੋਣਾ, ਅਕਲ ਨੂੰ ਹੱਥ ਮਾਰੋ। ਜਿਹੜੇ ਵੀਰ ਮੇਰੇ ਪੰਜਾਬ ਦੇ ਵਿੱਚ ਪੰਜਾਬੀ ਨਾਲ ਪਿਆਰ ਕਰਦੇ ਆ, ਪੰਜਾਬੀਅਤ ਨਾਲ ਪਿਆਰ ਕਰਦੇ ਆ, ਆਪਣੀ ਪੰਜਾਬ ਸਟੇਟ ਨਾਲ ਪਿਆਰ ਕਰਦੇ ਆ, ਆਪਣੇ ਲੋਕਾਂ ਨਾਲ ਪਿਆਰ ਕਰਦੇ ਆ, ਉਹ ਭਾਈ ਇਹਨਾਂ ਨੇ ਸਾਰੇ ਹੀ ਕੱਢ ਮਾਰੇ। ਅੱਜ ਜਿਹੜਾ ਹੈਲਥ ਮਿਨਿਸਟਰ ਹੈ, ਉਹਦਾ OSD ਜਿਹੜਾ ਉਹ ਬਾਹਰੋਂ ਲਿਆ ਕੇ ਲਾਤਾ, ਅੱਜ ਤੁਹਾਡੇ ਚੇਅਰਮੈਨ ਬਾਹਰੋਂ ਲਿਆ ਕੇ ਲਾਤੇ, ਅੱਜ 117 ਦੇ 17 ਦੇ ਵਿੱਚੋਂ ਜਿਹੜੇ 96 ਇਹਨਾਂ ਦੇ MLA ਆ, ਉਹਨਾਂ ਦੇ ਜਿੰਨੇ ਸਲਾਹਕਾਰ ਨੇ ਉਹ ਬਾਹਰੋਂ ਲਿਆ ਕੇ ਲਾਤੇ। ਕੋਈ ਨਹੀਂ ਬੋਲ ਰਿਹਾ, ਗੁੰਗੇ ਬੋਲੇ ਇਹ ਸਾਰੇ। ਸੋ ਇਹ ਭਰਾਵੋ, ਪੰਜਾਬ ਜਿਹੜਾ ਆ ਉਹ 50 ਸਾਲ ਘੱਟ ਤੋਂ ਘੱਟ ਪਿੱਛੇ ਚਲਿਆ ਗਿਆ। ਹੁਣ ਵੀ ਇਹਨੂੰ ਬਚਾ ਲਈਏ ਤੇ ਆ ਜ਼ਰੂਰ ਧਿਆਨ ਦਿਓ ਵੀ ਇਹਨਾਂ ਨੂੰ ਭਜਾਓ। ਇਹ ਜੇ ਪਿੰਡਾਂ 'ਚ ਆਉਂਦੇ ਆ, ਇਹਨਾਂ ਦੀ ਦੁੜਕੀ ਲਵਾਓ ਜ਼ਰਾ। ਭਾਈ ਤੁਸੀਂ ਜਿਹੜੇ ਆ ਗੁੰਗੇ ਬੋਲੇ ਬੈਠੇ ਹੋ, ਕਿਉਂ ਨਹੀਂ ਬੋਲਦੇ? ਇਹਨਾਂ ਦੀ ਜ਼ਮੀਰ ਮਰ ਚੁੱਕੀ ਹੈ। ਇਹ ਜਿੰਨੇ ਹੈਗੇ ਆ 96 ਦੇ 96, ਕਿਉਂ ਮੈਂ ਕਹਿ ਰਿਹਾ ਜ਼ਮੀਰ ਮਰ ਚੁੱਕੀ ਆ? ਕੋਈ ਕੁਸਕਦਾ ਬੋਲਦਾ? ਆ ਕੱਲ੍ਹ ਕਸ਼ਯਪ ਜੀ ਖਬਰ ਆਈ ਹੈ ਵੀ ਜਿਹੜਾ ਟੈਂਟ ਜਿਹੜਾ ਜਿੱਥੇ ਇਹਨਾਂ ਨੇ ਆਉਣਾ ਹੈ, ਉੱਥੇ ਜਿਹੜਾ ਟੈਂਟ ਲੱਗਦਾ ਜਿੱਥੇ ਕੇਜਰੀਵਾਲ ਦਾ ਪ੍ਰੋਗਰਾਮ, ਉਹ ਵੀ ਦਿੱਲੀ ਤੋਂ ਗੱਡੀਆਂ 'ਚ ਭਰ ਕੇ ਆ ਰਿਹਾ।
ਉਹ ਵੀ ਦਿੱਲੀ ਤੋਂ ਆ ਰਿਹਾ ਜੀ।
ਤੁਸੀਂ ਦੇਖੋ ਵੀ ਦਿੱਲੀ ਦਾ ਕਿਰਾਇਆ ਕਿੰਨਾ ਪੈਂਦਾ ਹੋਊਗਾ। ਕਹਿ ਦੇਵੋ ਕਿ ਪੰਜਾਬ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਤੇ ਭਰਨੀਆਂ ਦਿੱਲੀ ਦੀਆਂ ਜੇਬਾਂ, ਉਹ 'ਚੋਂ ਕਰਪਸ਼ਨ ਵੀ ਕਰਨੀ ਹੈ, ਉਹਦਾ ਬਿੱਲ ਬਣੂਗਾ।
ਮੈਂ ਸਵਾਲ ਵੀ ਰਾਏ ਸਾਹਿਬ ਤਾਂ ਹੀ ਪੁੱਛਿਆ ਕਿ ਕਿੰਨੀ ਕੁ ਉਮੀਦ ਆ। ਬ੍ਰਹਮ ਸ਼ੰਕਰ ਜਿੰਪਾ ਲਾਈਵ ਰਹਿੰਦੇ ਨੇ ਅਕਸਰ, ਤੁਸੀਂ ਅੱਜ ਮੰਗ ਪੱਤਰ ਦਿੱਤਾ, ਲਾਈਵ ਸੀਗੇ, ਕਹਿੰਦੇ ਸੀ ਅਸੀਂ ਫਲਾਣੇ ਅਫਸਰ ਨੂੰ ਬੁਲਾ ਲਾਂਗੇ, ਜਦੋਂ ਮੈਂ ਮੰਤਰੀ ਸੀਗਾ ਇਦਾਂ ਕੀਤਾ ਉਦਾਂ ਕੀਤਾ, ਉਦੋਂ ਵੀ ਕਿੰਨਾ ਕੁ ਵਿਕਾਸ ਹੋਇਆ ਤੁਸੀਂ ਵੀ ਜਾਣਦੇ ਹੋ, ਲੋਕ ਵੀ ਭਲੀ ਭਾਂਤ ਜਾਣਦੇ ਹੋ। ਮੈਂ ਤਾਂ ਹੀ ਸਵਾਲ ਤੁਹਾਨੂੰ ਇਹ ਪੁੱਟ ਕੀਤਾ, ਉਮੀਦਾਂ ਕਿੰਨੀਆਂ ਕੁ ਨੇ, ਕਿਉਂਕਿ ਚਲਾ ਤਾਂ ਦਿੱਲੀ ਰਿਹਾ ਪੰਜਾਬ ਨੂੰ ਇਸ ਵਕਤ ਜੀ।
ਬਿਲਕੁਲ, ਬ੍ਰਹਮ ਸ਼ੰਕਰ ਜਿੰਪਾ ਜੀ ਨੇ ਕਿਹਾ ਵੀ ਮੈਂ ਅਫਸਰਾਂ ਨੂੰ ਬੁਲਾਵਾਂਗਾ, ਪਰ ਉਹਨੇ ਨਾਲ ਹੀ ਇਹ ਗੱਲ ਆਖ ਦਿੱਤੀ ਵੀ ਜੇ ਅਫਸਰਾਂ ਨੇ ਕਿਹਾ ਨਹੀਂ ਜੀ, ਫਿਰ ਮੈਂ ਮੁੱਖ ਮੰਤਰੀ ਜੀ ਕੋਲ ਜਾਊਂਗਾ। ਜੇ ਸਰਕਾਰ ਨੇ ਵੀ ਕਿਹਾ ਵੀ ਨਹੀਂ ਜੀ, ਵੀ ਇਹ ਤਾਂ ਐਕਵਾਇਰ ਕਰਨੀ ਹੈ, ਤੇ ਫਿਰ ਮੈਂ ਤੁਹਾਨੂੰ ਮੁੱਖ ਮੰਤਰੀ ਜੀ ਕੋਲ ਆ ਕੇ ਲਿਜਾ ਕੇ ਬਿਠਾ ਦੂੰਗਾ, ਮੇਰੇ ਫਿਰ ਹੱਥ ਖੜ੍ਹੇ ਹੋਣਗੇ। ਸੋ ਇਹ ਇੱਕ ਤਰ੍ਹਾਂ ਦੇ ਹੱਥ ਖੜ੍ਹੇ ਹੋਣੇ ਵਾਲੀ ਗੱਲ ਹੈ।
ਅੱਛਾ, ਮੌਕੇ ਤੇ ਮੰਨ ਵੀ ਗਏ ਆਪੇ।
ਹਾਂ, ਮੰਨ ਗਏ ਆਪ ਹੀ। ਉਹਨਾਂ ਨੇ ਕਹਿ ਦਿੱਤਾ ਵੀ ਭਾਈ ਮੈਂ ਕੋਸ਼ਿਸ਼ ਕਰਾਂਗਾ, ਪਰ ਮੈਂ ਤੁਹਾਨੂੰ ਮੁੱਖ ਮੰਤਰੀ ਨਾਲ ਜਾ ਕੇ ਮਿਲਾ ਦਿਆਂਗਾ। ਫਿਰ ਅਸੀਂ ਉਹਨਾਂ ਨੂੰ ਦੱਸ ਦਿੱਤਾ ਵੀ ਭਾਈ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਸੈਕੰਡ, ਜਿਹੜੀ ਜ਼ਮੀਨ ਦੋ ਫਸਲੀ ਹੈ, ਉਹਨੂੰ ਸੁਪਰੀਮ ਕੋਰਟ ਦਾ ਆਰਡਰ ਹੈ, ਤੁਸੀਂ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ, ਸਾਡੇ ਲਾਅ ਐਂਡ ਆਰਡਰ ਨੂੰ ਛਿੱਕੇ ਤੇ ਟੰਗ ਕੇ ਨਹੀਂ ਕਰ ਸਕਦੇ।
ਸੁਪਰੀਮ ਕੋਰਟ ਤੱਕ ਜਾਵਾਂਗੇ, ਤੁਹਾਨੂੰ ਬਿਲਕੁਲ ਪੰਜਾਬ ਸਰਕਾਰ ਨੂੰ ਇੱਕ ਮਰਲਾ ਵੀ ਨਹੀਂ ਦੇਵਾਂਗੇ। ਔਰ ਜੇ ਟਕਰਾਓ ਦੀ ਸਥਿਤੀ ਹੋਈ, ਉਹ 'ਚ ਕੋਈ ਨੁਕਸਾਨ ਹੋਏ ਪੰਜਾਬ ਦੇ, ਚਾਹੇ ਦੋਵਾਂ ਪਾਸਿਆਂ ਤੋਂ ਹੋਣ, ਤੇ ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਦੀ ਹੋਏਗੀ।
ਰਾਏ ਸਾਹਿਬ, ਆਪਾਂ ਪੁਰਹੀਰਾਂ ਤੇ ਸ਼ੇਰਗੜ੍ਹ ਦੇ ਨਜ਼ਦੀਕੀ ਮੁਹੱਲਿਆਂ ਦੀ ਗੱਲ ਕਰ ਲਈਏ, ਤੁਹਾਡੇ ਨਾਲ ਹੀ ਗਲੀ ਦੇ ਵਿੱਚ ਮੁਹੱਲਾ ਭੀਮ ਨਗਰ ਸ਼ੁਰੂ ਹੋ ਜਾਂਦਾ, ਉਸ ਦੇ ਨਾਲ ਮੁਹੱਲਾ ਸੁੰਦਰ ਨਗਰ ਹੈ, ਪੁਰਹੀਰਾਂ ਦੇ ਵਿੱਚ ਆ, ਮੁਹੱਲਾ ਕੀਰਤੀ ਨਗਰ ਦੇ ਵਿੱਚ ਆ। ਮੈਨੂੰ ਲੱਗਦਾ ਹਜ਼ਾਰਾਂ ਗਿਣਤੀ ਦੇ ਵਿੱਚ ਇੱਥੇ ਪ੍ਰਵਾਸੀ ਨੇ, ਪੰਜਾਬੀ ਤੇ ਇੱਥੇ ਰਹੇ ਨੇ, ਕਲੋਨੀਆਂ ਕੱਟ ਕੇ ਵੇਚਣਗੇ ਕਿਹਨੂੰ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਿਆਂਗਾ। ਮੈਂ ਦਸੂਹੇ ਰੰਧਾਵਾ ਮਿਲ ਨਾਲ ਇੱਕ ਵਾਰ ਖਬਰ ਕਰਨ ਗਿਆ ਸੀ, ਤਾਂ ਉੱਥੇ ਕੋਠੀਆਂ ਤੇ ਲਿਖਿਆ ਹੋਇਆ ਇਹ ਕੋਠੀ ਵਿਕਾਊ ਹੈ। ਜਦੋਂ ਆਪਾਂ ਪਿੰਡ ਵਾਲਿਆਂ ਨਾਲ ਗੱਲ ਕਰਦੇ, ਕਹਿੰਦੇ ਸਾਰੇ ਤਾਂ NRI ਹੋ ਗਏ ਜੀ।
ਨਾ ਜੀ ਨਾ, ਮੇਰੇ ਪਿੰਡ 'ਚ ਵਿਕਾਊ ਨੇ। ਮੇਰੇ ਪਿੰਡ 'ਚ ਆ, ਇਸ ਲਾਈਨ 'ਚ ਆ, ਮੇਰੇ ਘਰ ਤੋਂ ਅੱਗੇ ਚਲ ਜਾਓ, ਇੱਧਰ ਤਿੰਨ ਕੋਠੀਆਂ ਵਿਕਾਊ ਨੇ, ਆਹ ਸਾਹਮਣੇ ਵਾਲੀ ਵਿਕਾਊ ਆ, ਇੱਕ ਇਹ ਤੋਂ ਅਗਲੀ ਵਿਕਾਊ ਆ, ਇੱਕ ਉਹਦੇ ਆਪੋਜ਼ਿਟ ਵਿਕਾਊ ਆ। ਤਿੰਨ ਕੋਠੀਆਂ ਇਹ 'ਚ ਵਿਕਾਊ ਨੇ। ਤੇ ਮੇਰੇ ਕੋਲ ਜਿਹੜੇ NRI ਭਰਾਵਾਂ ਦੀ ਜ਼ਮੀਨ ਵਗਦੀ ਹੈ, ਦੋ ਕੋਠੀਆਂ ਮੇਰੇ ਕੋਲ ਹੋਰ ਵਿਕਾਊ ਨੇ। ਸੋ ਕਹਿਣ ਦਾ ਭਾਵ ਹੈ, ਬਿਲਕੁਲ ਤੁਹਾਡਾ ਜਿਹੜਾ ਵਾਜਬ ਗੱਲ ਹੈ ਵੀ ਪੰਜਾਬ ਦੇ ਵਿੱਚ ਲਗਭਗ 40% ਕੋਠੀਆਂ ਤਾਂ ਵਿਕਾਊ ਨੇ, ਤਾਲੇ ਲੱਗੇ ਹੋਏ ਨੇ। ਤੇ ਕਿਹਦੇ ਲਈ ਇਹਨਾਂ ਨੇ ਕਲੋਨੀਆਂ ਕੱਟਣੀਆਂ? ਇਹ ਕਲੋਨੀਆਂ ਕੱਟ ਰਹੇ ਨੇ ਸਿਰਫ ਤੇ ਸਿਰਫ ਦਿੱਲੀ ਦੇ ਆਕਾ ਲਈ, ਬਾਹਰੋਂ ਲਿਆ ਕੇ ਵਸਾਉਣਗੇ। ਔਰ ਇਕੱਲੇ ਵਸਾਉਣਗੇ ਨਹੀਂ, ਇਹ ਜਿੰਨੀ ਜ਼ਮੀਨ ਹੈ ਇਹਨੂੰ ਡਿਵੈਲਪ ਕਰਨ ਲਈ ਡਿਵੈਲਪਰ ਸੱਦਣਗੇ, ਉਹਨਾਂ ਦੇ ਹੱਥ ਹਵਾਲੇ ਜ਼ਮੀਨ ਕਰ ਦੇਣਗੇ। ਤੁਸੀਂ ਚੀਮਾ ਸਾਹਿਬ ਦਾ ਬਿਆਨ ਨਹੀਂ ਸੁਣਿਆ ਧਿਆਨ ਨਾਲ? ਇਹ ਲੋਕਾਂ ਨੂੰ ਮੁੱਖ ਮੰਤਰੀ ਸਾਡਾ ਗੁੰਮਰਾਹ ਕਰ ਰਿਹਾ। ਚੀਮਾ ਸਾਹਿਬ ਦਾ ਬਿਆਨ ਹੈ ਕਿ ਇਹ ਜ਼ਮੀਨ ਹਾਊਸਿੰਗ ਲਈ ਡਿਵੈਲਪ ਕੀਤੀ ਜਾਊਗੀ, ਕਿਸਾਨਾਂ ਦਾ ਫਾਇਦਾ ਕਰਨਾ ਹੈ, ਹਾਊਸਿੰਗ ਲਈ ਡਿਵੈਲਪ ਕੀਤੀ ਜਾਊਗੀ, ਕਿਸੇ ਇੰਡਸਟਰੀ ਲਈ ਵੀ ਡਿਵੈਲਪ ਕੀਤੀ ਜਾ ਸਕਦੀ ਆ, ਕਿਸੇ ਹੋਰ ਪਰਪਜ਼ ਲਈ ਵੀ ਡਿਵੈਲਪ ਕੀਤੀ ਜਾ ਰਹੀ ਹੈ, ਜਾ ਸਕਦੀ ਹੈ। ਇਹਦਾ ਮਤਲਬ ਕੀ ਹੈ ਵੀ ਇਨੀ ਪ੍ਰਾਈਵੇਟ ਕੰਪਨੀਆਂ ਨੂੰ ਇਹ ਜ਼ਮੀਨ ਦੇਣੀ ਆ, ਤੁਹਾਡੇ ਤੋਂ ਕਿਸਾਨਾਂ ਤੋਂ ਖੋਹ ਕੇ ਹੇਰਾ ਫੇਰੀ ਨਾ, ਕਿਉਂਕਿ ਸਾਰੇ ਦੇ ਸਾਰੇ ਮੈਂ ਬਹੁਤ ਵਾਰ ਕਿਹਾ ਚਰਖੇ ਆ ਇਹ, ਇੱਕ ਮਿੰਟ 'ਚ ਘੁੰਮਦੇ ਆ ਇਹ। ਸੋ ਇਹ ਘੁੰਮ ਜਾਣਗੇ ਔਰ ਤੁਹਾਡੀ ਜ਼ਮੀਨ ਤੁਹਾਡੇ ਤੋਂ ਸਾਈਨ ਕਰਾ ਕੇ ਖੋਹ ਲੈਣਗੇ। ਪੰਜਾਬ ਦੇ ਉਹ ਲੋਕੋ, ਉੱਠੋ, ਜਾਗੋ, ਉਹ ਜ਼ਮੀਰ ਕਿਤੇ ਤੁਹਾਡੀ ਮਰ ਤਾਂ ਨਹੀਂ ਗਈ ਭਈ ਉੱਠੋ। ਆ ਜਿਹੜੇ ਤੁਹਾਡੇ ਤੇ ਦਿੱਲੀ ਵਾਲੇ ਆ ਕੇ ਰਾਜ ਕਰਨ ਲੱਗ ਪਏ ਆ, ਇਹ ਦੇਖੋ ਤੁਹਾਨੂੰ ਗੁਲਾਮ ਬਣਾ ਲਿਆ। ਜੇ ਤੁਹਾਡੇ ਮੁੱਖ ਮੰਤਰੀ ਨੇ ਗੁਲਾਮ ਹੋਣਾ ਹੋ ਜੇ, ਆ 92 ਦੇ 92 96 ਗੁਲਾਮ ਹੋਣਾ ਹੋ ਜਾਣ, ਪਰ ਪੰਜਾਬ ਦੇ ਲੋਕਾਂ ਜਾਣ ਗੈਰਤ ਹੈ ਨਾ, ਆਪਣੀ ਗੈਰਤ ਨੂੰ ਜਗਾਓ। ਅਸੀਂ ਗੁਲਾਮੀ ਝੱਲਣ ਵਾਲੇ ਲੋਕ ਨਹੀਂ ਤੇ ਇਹਨਾਂ ਨੂੰ ਭਜਾਈਏ ਦਿੱਲੀ ਵਾਲਿਆਂ ਨੂੰ ਇੱਥੋਂ। ਦਿੱਲੀ ਵਾਲੇ ਸਾਡੀ ਜ਼ਮੀਨ ਤੇ ਮੈਲੀ ਅੱਖ ਰੱਖ ਕੇ ਬੈਠੇ ਆ ਤੇ ਇਹਨਾਂ ਦੀ ਅੱਖ ਕੱਢ ਲਾਂਗੇ ਦਿੱਲੀ ਵਾਲਿਆਂ ਦੀ, ਬਿਲਕੁਲ ਇਹਨਾਂ ਨੂੰ ਜ਼ਮੀਨ ਤੇ ਅੱਖ ਨਹੀਂ ਰੱਖਣ ਦਿਆਂਗੇ।
ਪਰ ਜਿਵੇਂ ਤੁਸੀਂ ਦੱਸਿਆ ਕਿ ਬ੍ਰਹਮ ਸ਼ੰਕਰ ਜਿੰਪਾ ਕਹਿੰਦੇ ਮੈਂ ਤੁਹਾਨੂੰ ਫਿਰ ਜੇਕਰ ਮੇਰੀ ਵੀ ਕੋਈ ਵਾਹ ਪੇਸ਼ ਨਾ ਚੱਲੀ, ਮੈਂ ਮੁੱਖ ਮੰਤਰੀ ਦੇ ਕੋਲ ਜਾ ਕੇ ਬਿਠਾ ਦਿਆਂਗਾ। ਮੁੱਖ ਮੰਤਰੀ ਤਾਂ ਪਹਿਲੇ ਭਰਮ ਭੁਲੇਖੇ 36 ਤਰ੍ਹਾਂ ਦੇ, ਜਿਹੜਾ 36 ਦਾ ਅੰਕੜਾ ਕਿਸਾਨਾਂ ਦੇ ਨਾਲ ਚੱਲ ਰਿਹਾ, ਫਿਰ ਅਜਿਹੇ ਦੇ ਵਿੱਚ ਆਪਾਂ ਕਿਵੇਂ ਉਮੀਦ ਕਰ ਸਕਦੇ ਹਾਂ ਜੀ? ਫਿਰ ਮਤਲਬ ਕਿ ਮੰਗ ਪੱਤਰ ਦੇ ਵੀ ਰਿਹਾ ਤੇ ਨਾਲ ਦੇ ਨਾਲ ਉਹ ਪ੍ਰਵਾਨ ਆਪ ਹੀ ਕਰੀ ਜਾ ਰਿਹਾ ਕਿ ਸਾਡੇ ਹੱਥ ਪੱਲੇ ਕੁਛ ਨਹੀਂ, ਅਸੀਂ ਖੋਖਲੇ ਹਾਂ ਜੀ।
ਹਾਂ ਦੇਖੋ, ਇੱਕ ਗੱਲ ਉਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਨਾਲ ਆ, ਪਰ ਉਹ ਮੈਂ ਤੁਹਾਡੇ ਨਾਲ ਦਾ ਮਤਲਬ ਕੀ ਹੈ? ਜਿੰਨਾ ਚਿਰ ਤੁਸੀਂ ਇਹ ਕਹਿ ਰਹੇ ਹੋ ਕਿ ਭਾਈ ਜੇ ਗੱਲ ਸਰਕਾਰ ਨੇ ਕਹਿ ਦਿੱਤਾ ਜ਼ਰੂਰੀ ਇਹ ਐਕਵਾਇਰ ਕਰਨੀ ਹੈ ਤਾਂ ਮੈਂ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾ ਦਿਆਂਗਾ, ਫਿਰ ਤੁਸੀਂ ਆਪਣੀ ਗੱਲ ਉੱਥੇ ਰੱਖ ਲਿਓ। ਸੋ ਮੈਂ ਇਹ ਗੱਲ ਕਹਾਂਗਾ ਇੱਕ ਹਲਕਾ MLA ਦੀ ਜ਼ਰੂਰਤ ਹੁੰਦੀ ਹੈ, ਉਹ ਕਵੇ ਵੀ ਮੇਰੇ ਹਲਕੇ ਦੇ ਵਿੱਚ ਮੈਨੂੰ ਪੁੱਛੇ ਤੋਂ ਬਿਨਾਂ ਤੁਸੀਂ ਜ਼ਮੀਨ ਕਿਵੇਂ ਐਕਵਾਇਰ ਕਰ ਲਓਗੇ? ਇਹ ਹਲਕਾ MLA ਜ਼ਰੂਰਤ ਚਾਹੀਦੀ ਆ। ਪਰ ਇਹਨਾਂ 96 ਦੇ ਵਿੱਚ ਮੈਂ ਕਹਿੰਦਾ ਜੁਰਤ ਨਾਂ ਦੀ ਗੱਲ ਹੀ ਨਹੀਂ ਹੈ, ਉਹ ਤਾਂ ਖਤਮ ਹੀ ਹੋ ਗਈ ਨਾ। ਉਹਨਾਂ ਦੀ ਅਣਖ ਗੈਰਤ ਮਰ ਚੁੱਕੀ ਹੈ ਔਰ ਇਹ ਬੋਲ ਨਹੀਂ ਸਕਦੇ, ਗੂੰਗੇ ਬੋਲੇ, ਮੂੰਹ ਤੇ ਪੱਟੀਆਂ ਦਿੱਲੀ ਵਾਲਿਆਂ ਨੇ ਬੰਨੀਆਂ ਇਹਨਾਂ ਦੇ। ਸੋ ਮੈਂ ਇਹ ਕਹਿਣਾ ਕਿ ਪੰਜਾਬ ਦੇ ਲੋਕੋ, ਹੋਊ ਕੋਈ ਗੱਲ ਨਹੀਂ, ਆਪਾਂ ਗਲਤੀ ਕਰ ਬੈਠੇ ਆ, ਇਹਨਾਂ ਗੁੰਗਿਆਂ ਬੋਲਿਆਂ ਨੂੰ ਨਕਾਰੀਏ, ਇਹਨਾਂ ਨੂੰ ਕੱਢੀਏ ਬਾਹਰ ਤੇ ਆਪਾਂ ਆਪਣੀ ਰਾਖੀ ਆਪ ਕਰੀਏ ਆਪਣੇ ਘਰਾਂ 'ਚ। ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਆਪਣੇ ਜਿਹੜੇ ਰਵਾਇਤੀ ਸ਼ਸਤਰ ਆ ਉਹ ਤਿਆਰ ਕਰੋ ਤੇ ਘਰਾਂ 'ਚ ਸ਼ਸਤਰ ਰੱਖੋ, ਇਹ ਰਾਖੀ ਤੁਹਾਨੂੰ ਆਪ ਕਰਨੀ ਪੈਣੀ ਹੈ।
ਦੇਖੋ, ਪੰਜਾਬੀਆਂ ਦੀ ਜਿਹੜੀ ਕੌਮ ਆ, ਜੁਰਤ ਵਾਲੀ, ਅਣਖ ਵਾਲੀ ਕੌਮ ਗਿਣੀ ਜਾਂਦੀ ਆ, ਪਰ ਰਾਏ ਸਾਹਿਬ, ਹਾਲਾਤ ਟਕਰਾਅ ਵਾਲੇ ਬਣਨ ਜਾਂ ਸਰਕਾਰ ਬਣਾ ਰਹੀ ਹੈ, ਇਹ ਕੋਈ ਬਹੁਤੀ ਵਧੀਆ ਗੱਲ ਤਾਂ ਨਹੀਂ ਹੈ, ਕਿਉਂਕਿ ਤੁਸੀਂ ਵੀ, ਸਾਡੇ ਮਾਪਿਓ ਨੇ ਵੀ ਸਾਨੂੰ ਪਾਲ ਪੋਸ ਕੇ ਐਡੇ ਵੱਡੇ ਕੀਤਾ। ਕੱਲ੍ਹ ਨੂੰ ਜਦੋਂ ਜਾਨਾਂ ਅਜ਼ਾਈਂ ਚਲੀ ਜਾਂਦੀਆਂ ਨੇ, ਕਿਉਂਕਿ ਅਸੀਂ ਗੁਰਦਾਸਪੁਰ ਸਾਈਡ, ਬਟਾਲੇ ਸਾਈਡ, ਆਪਾਂ ਜਿਹੜਾ ਖਾਸ ਕਰ ਮਾਝਾ ਮਾਲਵਾ ਏਰੀਆ, ਉੱਥੇ ਆਪਾਂ ਦੇਖਦੇ ਹਾਂ ਕਿ ਬਹੁਤ ਵਾਰ ਟਕਰਾਅ ਦੀ ਸਥਿਤੀ ਜਿਹੜੀ ਪੈਦਾ ਹੁੰਦੀ ਆ, ਗੋਲੀਆਂ ਤੱਕ ਚੱਲ ਜਾਂਦੀਆਂ ਨੇ ਜੀ ਪੁਲਿਸ ਪ੍ਰਸ਼ਾਸਨ ਦੇ ਨਾਲ।
ਦੇਖੋ, ਹੁਣ ਰਸਤਾ ਕੀ ਰਹਿ ਜੂ ਸਾਡੇ ਕੋਲ? ਜਿਹੜੀ ਕਿਸਾਨ ਦੀ ਜ਼ਮੀਨ ਮਾਂ ਹੋਇਆ ਕਰਦੀ ਹੈ, ਅਸੀਂ ਇੱਕ ਮਾਂ ਜਨਮ ਦਿੰਦੀ ਹੈ, ਇੱਕ ਪਾਲਣ ਪੋਸ਼ਣ ਤੁਹਾਡਾ ਕਰਦੀ ਹੈ, ਇੱਕ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੀ ਹੈ, ਤੁਹਾਡਾ ਪੇਟ ਭਰਦੀ ਹੈ। ਸੋ ਸਾਡੀ ਅਗਰ ਕੋਈ ਮਾਂ ਨੂੰ ਅੱਖ ਭਰ ਕੇ ਵੇਖ ਜਾਏ ਤੇ ਅਸੀਂ ਜਿਉਂਦੇ ਦੇਖਦੇ ਰਹਿ ਜਾਈਏ, ਫਿਰ ਉਹਦੇ ਨਾਲੋਂ ਮਰਨਾ ਚੰਗਾ। ਫਿਰ ਅਸੀਂ ਸੁਸਾਈਡ ਕਰਕੇ ਨਹੀਂ ਮਰਨਾ, ਫਿਰ ਟਕਰਾਓ ਚ ਆ ਕੇ ਮਰਾਂਗੇ, ਮਾਰਾਂਗੇ ਵੀ ਤੇ ਮਰਾਂਗੇ ਵੀ। ਇਹ ਅਸੀਂ ਜਾਣਾ ਨਹੀਂ ਚਾਹੁੰਦੇ ਟਕਰਾਓ 'ਚ, ਇਹ ਦੱਸਣਾ ਚਾਹੁੰਦੇ ਆ। ਮੈਂ ਤਾਂ ਹੀ ਅੱਜ ਇਹ ਗੱਲ ਆਖੀ ਆ ਕਿ ਅਸੀਂ ਉਹ 'ਚ ਲਿਖੀ ਆ ਸਪੈਸ਼ਲ ਲਾਈਨ ਮੰਗ ਪੱਤਰ 'ਚ ਵੀ ਭਾਈ ਇਹ ਚੇਤਾਵਨੀ ਹੈ ਸਰਕਾਰ ਨੂੰ ਵੀ ਜੇਕਰ ਕੋਈ ਸਥਿਤੀਆਂ ਭਿਆਨਕ ਬਣਦੀਆਂ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ, ਕਿਉਂਕਿ ਇਹ ਸਥਿਤੀਆਂ ਬਣਨਗੀਆਂ, ਲੋਕੀ ਜ਼ਮੀਨ ਪਿੱਛੇ, ਕਿਸਾਨ ਤਾਂ ਆਪਣੇ ਬੰਨੇ ਪਿੱਛੇ ਕਤਲ ਕਰ ਦਿੰਦਾ ਤੇ ਫਿਰ ਇਹ ਜ਼ਮੀਨ 'ਚ ਵੜ ਜੂ ਆ ਕੇ। ਮੈਂ ਪਹਿਲਾਂ ਵੀ ਕਿਹਾ ਸੀ, ਜੇ ਇਸ ਅਫਸਰ ਨੇ ਆਉਣਾ ਸਾਡੀ ਜ਼ਮੀਨ ਵੱਲ, ਉਹ ਆਪਣਾ ਆਪ ਵਿਚਾਰ ਕੇ ਆਵੇ ਤੇ ਉਹਦੀ ਜ਼ਿੰਮੇਵਾਰੀ ਵੀ ਜਿਹੜੀ ਆ ਪੰਜਾਬ ਸਰਕਾਰ ਦੀ ਹੋਏਗੀ। ਇਸ ਕਰਕੇ ਤਾੜਨਾ ਕਰਦੇ ਆ ਵੀ ਭਾਈ ਕਿਸਾਨਾਂ ਨੂੰ ਪਹਿਲਾਂ ਬਿਠਾਓ, ਜੇ ਕਿਸਾਨ ਨਹੀਂ ਜ਼ਮੀਨ ਦੇਣਾ ਚਾਹੁੰਦੇ, ਪ੍ਰਪੋਜ਼ਲਾਂ ਨੂੰ ਖਤਮ ਕਰੋ। ਤੁਸੀਂ ਕਿਹਦੇ ਲਈ ਵਸਾਉਣਾ ਚਾਹੁੰਦੇ ਹੋ, ਕਿਹਦੇ ਲਈ? ਮੈਂ ਹੁਸ਼ਿਆਰਪੁਰ 'ਚ ਦੱਸਣਾ ਚਾਹੁੰਦਾ, ਸਕੀਮ ਨੰਬਰ 2 ਦੇ ਵਿੱਚ ਬਹੁਤ ਸਾਰੇ ਪਲਾਟ ਪਏ, ਹਾਲੇ ਤੱਕ ਵਿਕੇ ਹੀ ਨਹੀਂ, ਜਿਹੜੀ 17-18 ਸਾਲ ਤੋਂ ਕੱਟੀ ਹੋਈ ਆ ਕਲੋਨੀ, ਸੋ ਉਹਦੇ ਪਲਾਟ ਨਹੀਂ ਵਿਕੇ। ਬਹੁਤ ਸਾਰੀਆਂ ਕਲੋਨੀਆਂ ਜਿਹੜੀਆਂ ਊਂ ਕੱਟੀਆਂ ਹੋਈਆਂ ਆ ਡਿਵੈਲਪਰਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਉਵੇਂ ਹੀ ਪਈਆਂ। ਇੱਕ ਪਾਸੇ ਤਾਂ ਮੁੱਖ ਮੰਤਰੀ ਕਹਿੰਦਾ ਕਿ 18,000 ਅਨਲੀਗਲ ਕਲੋਨੀ ਕੱਟੀ ਗਈ, ਫਿਰ ਉਹਨਾਂ ਨੂੰ ਕਿਉਂ ਨਹੀਂ ਹੱਥ 'ਚ ਲੈਂਦੇ ਆਪਣੇ? ਉਹਨਾਂ ਨੂੰ ਕਿਉਂ ਨਹੀਂ ਲੈਂਦੇ? ਉਹ ਕਿਉਂ ਨਹੀਂ ਲੈਂਦੇ? ਕਿਉਂਕਿ ਉਹਨਾਂ 'ਚ ਇਹਨਾਂ ਦੇ ਹਿੱਸੇ ਆ, ਉਹ ਡਿਵੈਲਪਰਾਂ ਨਾਲ ਰਲੇ ਹੋਏ ਆ। ਕਿਸਾਨ ਦੀ ਜ਼ਮੀਨ ਲੈ ਲੈਣੀ ਆ। ਇੱਕ ਪਾਸੇ ਤੁਸੀਂ ਕਹਿੰਦੇ ਨਜਾਇਜ਼ ਕਲੋਨੀਆਂ, ਫਿਰ ਨਜਾਇਜ਼ ਵਾਲੇ ਨੂੰ ਕਿਉਂ ਨਹੀਂ ਫੜਦੇ ਤੁਸੀਂ? ਜਾਇਜ਼ ਵਾਲੇ ਕੋਲ ਕਿਉਂ ਜਾਂਦੇ ਆ, ਜਿਹੜਾ ਅੰਨ ਪੈਦਾ ਕਰਕੇ ਦਿੰਦਾ, ਜਿਹੜਾ ਕੋਈ ਨਜਾਇਜ਼ ਕੰਮ ਕਰਦਾ ਹੀ ਨਹੀਂ? ਤੇ ਜਿਹੜੇ ਨਜਾਇਜ਼ ਕੰਮ ਕਰਦੇ ਆ, ਉਹਦੀ ਇੱਕ ਕਲੋਨੀ ਵੱਲ ਨੂੰ ਵੀ ਨਿਗਾਹ ਹੈ ਨਹੀਂ। ਇਹਦਾ ਮਤਲਬ ਇਹਨਾਂ ਨੂੰ ਮੋਟੇ-ਮੋਟੇ ਗੱਫੇ ਆਉਂਦੇ ਆ, ਇਹ ਉਹਨਾਂ ਦੇ ਨਾਲ ਖੜੇ ਆ ਤੇ ਜਿਹੜਾ ਕਿਸਾਨ ਆ ਉਹਦੀ ਜ਼ਮੀਨ ਖੋਹ ਕੇ ਵੀ ਉਹਨਾਂ ਦੇ ਹਵਾਲੇ ਕਰਨਾ ਚਾਹੁੰਦੇ ਆ। ਇਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ, ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਪਰ ਇਹ ਕਲੀਅਰ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਅਸੀਂ ਟਕਰਾਓ 'ਚ ਨਹੀਂ ਜਾਣਾ ਚਾਹੁੰਦੇ, ਪਰ ਜੇਕਰ ਪ੍ਰਸਥਿਤੀਆਂ ਟਕਰਾਓ ਦੀਆਂ ਬਣੀਆਂ, ਉਹਦੀ ਜ਼ਿੰਮੇਵਾਰੀ ਮੈਂ ਬਾਰ-ਬਾਰ ਕਹਿ ਰਿਹਾ ਪੰਜਾਬ ਸਰਕਾਰ ਦੀ ਹੋਏਗੀ।
ਅਕਸਰ ਆਪਾਂ ਸਟੇਜਾਂ ਤੋਂ ਕਹਿੰਦੇ ਫਿਰਦੇ ਆ, ਸੁਣਦੇ ਫਿਰਦੇ ਆ, ਮਾਫੀ ਚਾਹੁੰਦਾ, ਕਿ ਜਦੋਂ ਵੀ bhagwant mann ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਮਾਸਟਰ ਮਹਿੰਦਰ ਦਾ ਪੁੱਤ ਹਾਂ, ਕਿਸਾਨੀ ਦਾ, ਕਿਸਾਨਾਂ ਦਾ ਦੁੱਖ ਕੀ ਹੈ, ਮੈਂ ਚੰਗੀ ਤਰ੍ਹਾਂ ਜਾਣਦਾ। ਸਭ ਕੁਝ ਪਤਾ ਹੋਣ ਦੇ ਬਾਵਜੂਦ ਇਸ ਤਰ੍ਹਾਂ ਦੀਆਂ ਜਿਹੜੀਆਂ ਮਨ ਘਾੜਤ ਜਾਂ ਘਟੀਆ ਪੱਧਰ ਦੀਆਂ ਜਿਹੜੀਆਂ ਸਕੀਮਾਂ ਲਿਆਉਣੀਆਂ, ਜਿਹਦੇ ਨਾਲ ਟਕਰਾਓ ਦੀ ਸਥਿਤੀ ਪੈਦਾ ਹੁੰਦੀ ਹੈ ਜੀ, ਜ਼ਰੂਰਤ ਕੀ ਹੈ ਜਦ ਲੋੜ ਹੀ ਹੈ ਨਹੀਂ ਜੀ ਇਸ ਚੀਜ਼ ਦੀ?
ਬਿਲਕੁਲ ਝੂਠ ਬੋਲ ਰਿਹਾ ਹੈ। ਜੇ ਕਿਸਾਨ ਦਾ ਪੁੱਤਰ ਹੁੰਦਾ ਸਹੀ ਮਾਇਨਿਆਂ 'ਚ ਤੇ ਫਿਰ ਇਹਨੂੰ ਦਰਦ ਹੁੰਦਾ ਕਿਸਾਨਾਂ ਵਾਸਤੇ। ਕਿਸਾਨਾਂ ਵਾਸਤੇ ਵੀ ਨਹੀਂ ਮੈਂ ਕਹੂੰਗਾ, ਕਿਸਾਨ ਦੇ ਪੁੱਤਰ ਨੂੰ ਜ਼ਮੀਨ ਦਾ ਦਰਦ ਹੈ, ਕਿਉਂਕਿ ਉਹ ਜ਼ਮੀਨ ਦੇ ਵਿੱਚੋਂ ਅੰਨ ਪੈਦਾ ਕਰਕੇ ਉਹਦੇ ਪਰਿਵਾਰ ਨੂੰ ਪਾਲਿਆ, ਉਹਨੂੰ ਵੀ ਪਾਲਿਆ। ਸੋ ਇਹ ਕੇਵਲ ਤੇ ਕੇਵਲ ਇਕੱਲੇ ਮਾਸਟਰ ਦਾ ਪੁੱਤ ਬਣ ਕੇ ਰਹਿ ਗਿਆ। ਮੈਂ ਕਹੂੰਗਾ ਇਹ ਕਿਸਾਨ ਦਾ ਪੁੱਤ ਨਹੀਂ ਹੈ, ਇਹ ਝੂਠ ਬੋਲ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇਸ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਹੁਣ ਵੀ ਕਰੀ ਜਾ ਰਿਹਾ ਸਟੇਜਾਂ ਤੋਂ। ਇਹ ਤੁਸੀਂ ਦੇਖੋ ਕਸ਼ਯਪ ਜੀ, ਇੱਕ ਪਾਸੇ ਇਹ ਕਹਿੰਦਾ ਹੈ ਭਈ ਅਸੀਂ ਇਹ ਜ਼ਮੀਨਾਂ ਜਿਹੜੀਆਂ ਪ੍ਰਾਪਰਟੀ ਜਿਹੜੇ ਜਿਹੜੇ ਡਿਵੈਲਪਰ ਆ ਉਹ ਲੋਕਾਂ ਨੂੰ ਮਹਿੰਗੀਆਂ ਜ਼ਮੀਨਾਂ ਦਿੰਦੇ ਆ, ਕਿਸਾਨ ਤੋਂ ਸਸਤੀ ਲੈ ਲੈਂਦੇ ਆ। ਅਸੀਂ ਲੋਕਾਂ ਦਾ ਭਲਾ ਕਰਨਾ, ਕਿਸਾਨ ਨੂੰ ਵੀ ਪੈਸੇ ਮਿਲਣ ਤੇ ਗਰੀਬਾਂ ਨੂੰ ਜ਼ਮੀਨ ਸਸਤੀ ਮਿਲੇ। ਤੁਸੀਂ ਮੈਨੂੰ ਦੱਸੋ, 30,000 ਦਾ ਗਜ, 30,000 ਦਾ ਗਜ ਦੇਣਾ ਇਹ ਕਹਿੰਦਾ, ਤੇ ਇਹ ਕਹਿੰਦਾ 1000 ਗਜ ਦਾ ਪਲਾਟ ਦੇਣਾ, ਜਿਹੜਾ ਕਹਿੰਦਾ 3 ਕਰੋੜ ਦਾ, 3 ਕਰੋੜ 16 ਮਰਲੇ ਜਗ੍ਹਾ ਬਣਦੀ ਹੈ। ਤੇ ਕਿਹੜਾ ਗਰੀਬ ਲੈ ਲੂ 3 ਕਰੋੜ ਦੀ 16 ਮਰਲੇ? ਜੇ 5-5 ਮਰਲੇ ਵੀ ਲਓ, 1-1 ਕਰੋੜ ਦਾ ਕਿਹੜਾ ਪਲਾਟ ਲੈ ਲੂ ਗਰੀਬ? ਇਹ ਕਿਹਨੂੰ ਗੁੰਮਰਾਹ ਕਰਦੇ ਆ? ਕਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ? ਇਹ ਕਿਸੇ ਗਰੀਬ ਦੀ ਨਹੀਂ, ਕਿਸੇ ਗਰੀਬ ਨਾਲ ਨਹੀਂ, ਇਹ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਨਾ ਮਿਡਲ ਕਲਾਸ ਨਾਲ ਆ, ਨਾ ਗਰੀਬ ਨਾਲ ਆ, ਕੇਵਲ ਕਾਰਪੋਰੇਟ ਘਰਾਣਿਆਂ ਨਾਲ ਆ। ਵੱਡੇ ਡਿਵੈਲਪਰ ਲਿਆਉਣੇ ਆ, ਦਿੱਲੀ ਵਾਲੇ ਲਿਆਉਣੇ ਆ, ਦਿੱਲੀ ਵਾਲਿਆਂ ਨੇ ਇੱਥੋਂ ਹੀ ਪੈਸਾ ਲੁੱਟ ਕੇ ਤੇ ਇੱਥੇ ਹੀ ਆ ਕੇ ਕੋਠੀਆਂ ਪਾਉਣੀਆਂ। ਇਹ ਜਿਹੜੇ ਗੋਲੇ ਬਣ ਗਏ ਸਾਡੇ 96, ਇਹਨਾਂ ਨੇ ਪੰਜਾਬ ਨੂੰ ਹੋਰ ਲੁਟਾਉਣਾ ਹਾਲੇ ਆਉਣ ਵਾਲੇ ਸਾਲਾਂ ਦੇ ਵਿੱਚ। ਮੈਂ ਤਾਂ ਕਹੂੰਗਾ ਉਹ ਪੰਜਾਬ ਦੇ ਲੋਕੋ ਉੱਠੋ, ਇਹਨਾਂ ਨੂੰ ਹੁਣੇ ਹੀ ਭਜਾਈਏ ਆਪਾਂ।
ਜੀ, ਆਖਰੀ ਸਵਾਲ ਹੈ ਜੀ, ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤਕਰੀਬਨ ਡਿਪਟੀ ਸਪੀਕਰ ਸਮੇਤ 6 MLA ਨੇ ਜੀ, ਵਿੱਚ ਇੱਕ ਕੈਬਨਿਟ ਮੰਤਰੀ ਨੇ, ਇੱਕ MP ਸਾਹਿਬ ਨੇ, ਸੱਤਵੇਂ ਡਾਕਟਰ ਰਾਜਕੁਮਾਰ ਚੱਬੇਵਾਲ। ਹੁਸ਼ਿਆਰਪੁਰ ਦੇ ਵਿੱਚ ਹੁਣ ਪ੍ਰੋਜੈਕਟ ਲੱਗ ਰਿਹਾ, ਜਿਸ ਥਾਂ ਤੇ ਲੱਗ ਰਿਹਾ ਹੈ ਉਸ ਥਾਂ ਤੋਂ ਮੈਨੂੰ ਲੱਗਦਾ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਘਰ ਵੀ ਕੋਈ ਖਾਸਾ ਦੂਰ ਨਹੀਂ ਹੈ। ਲੁਧਿਆਣੇ ਭਿਖਾਰੀ ਬਣ ਬਣ ਕੇ ਜਾ ਰਹੇ ਆ, ਉੱਥੇ ਲੋਕਾਂ ਦੇ ਗਿੱਟਿਆਂ ਗੋਡਿਆਂ ਦੇ ਵਿੱਚ ਡਿੱਗ ਰਹੇ ਆ। ਕਿਸਾਨਾਂ ਦੀ ਯਾਦ ਨਹੀਂ ਆ ਰਹੀ ਜਾਂ ਕਿਸਾਨਾਂ ਤੋਂ ਲਿਹਾਜ਼ਾ ਸ਼ਾਇਦ ਇਸ ਸਰਕਾਰ ਨੂੰ ਕਿਸਾਨੀ ਸ਼ਬਦ ਤੋਂ ਮੈਨੂੰ ਲੱਗਦਾ ਨਫ਼ਰਤ ਹੈ ਆਮ ਲੋਕਾਂ ਦੀ। ਜੇ ਪਿੰਡਾਂ ਵਾਲਿਆਂ ਦੀ ਆਪਾਂ ਗੱਲ ਕਰ ਲਈਏ ਜੀ, ਉਹਨਾਂ ਦੀ ਯਾਦ ਕਿਉਂ ਨਹੀਂ ਆ ਰਹੀ? ਇਹਨਾਂ ਦੇ ਆਪਣੇ ਸ਼ਹਿਰ ਦੇ ਹਾਲਾਤ ਤਾਂ ਮਾੜੇ ਹੋ ਰਹੇ ਨੇ, ਇੱਥੇ ਟਕਰਾਓ ਵਰਗੀਆਂ ਸਥਿਤੀਆਂ ਪੈਦਾ ਹੋ ਰਹੀਆਂ ਨੇ ਜੀ।
ਤੁਸੀਂ ਦੇਖੋ ਨਾ, ਤਰਾਸਦੀ ਦੇਖੋ, ਡਾਕਟਰ ਰਾਜਕੁਮਾਰ ਜਿਹੜੇ ਆ ਉਹ ਪਿੰਡਾਂ ਤੋਂ ਆਉਂਦੇ ਨੇ। ਤੇ ਜੇ ਪਿੰਡਾਂ ਤੋਂ ਤੁਸੀਂ ਆਉਂਦੇ ਹੋ, ਤੁਹਾਨੂੰ ਪਿੰਡਾਂ ਵਾਲਿਆਂ ਦਾ ਦਰਦ ਚਾਹੀਦਾ। ਪਿੰਡਾਂ ਵਾਲੇ ਤਾਂ ਉਜਾੜੇ ਜਾ ਰਹੇ ਆ, ਤਾਂ ਫਿਰ ਤੁਸੀਂ ਭਾਈ ਗੁੰਗੇ ਬੋਲੇ ਬਣ ਕੇ ਬੈਠੇ ਆ, ਕਿਉਂ ਨਹੀਂ ਬੋਲਦੇ? ਫਿਰ ਮੈਂ ਤਾਂ ਕਹਾਂਗਾ ਅਸੀਂ ਇਹਨੂੰ ਤਾਂ ਹੁਣ ਮਿਲਾਂਗੇ, ਇਹਨਾਂ ਨੂੰ ਵੀ, ਡਾਕਟਰ ਰਾਜਕੁਮਾਰ ਨੂੰ ਵੀ, ਡਾਕਟਰ ਜੋਤ ਨੂੰ ਵੀ, ਇਹਨਾਂ ਨੂੰ ਸਾਰਿਆਂ ਨੂੰ ਮਿਲਾਂਗੇ ਇੱਥੇ ਲੋਕਲ ਜਿਹੜੇ ਆ, ਵੀ ਭਾਈ ਕੱਲ੍ਹ ਨੂੰ ਨਹੀਂ ਫਿਰ ਕਹਿਣਾ ਤੁਸੀਂ, ਤਾਂ ਅਸੀਂ ਫਿਰ ਪਿੰਡਾਂ 'ਚ ਵੜਨਾ ਬਾਈਕਾਟ ਕਰਾਂਗੇ ਇਹਨਾਂ ਦਾ, ਜੇ ਇਹਨਾਂ ਨੇ ਜੇਕਰ ਅੱਜ ਕਿਸਾਨਾਂ ਦੀ ਬਾਂਹ ਨਹੀਂ ਫੜੀ। ਅੱਜ ਕਹਿ ਕੇ ਆਏ ਆ ਬ੍ਰਹਮ ਸ਼ੰਕਰ ਜਿੰਪੇ ਨੂੰ ਬਈ ਸਾਡੇ ਮੇਅਰ ਸਾਹਿਬ ਵੀ ਕੋਲ ਸੀ, ਅਸੀਂ ਮੇਅਰ ਸਾਹਿਬ ਨੂੰ ਪਹਿਲਾਂ ਕਹਿ ਦਿੱਤਾ ਸੀ ਇੱਕ ਦਿਨ, ਉਹਨਾਂ ਨੇ ਦੱਸਤਾ ਜੀ ਵੀ ਇਹ ਕਹਿੰਦੇ ਅਸੀਂ ਪਿੰਡ 'ਚ ਬੋਰਡ ਲਵਾਉਣੇ ਆ ਵੀ ਇੱਥੇ ਝਾੜੂ ਵਾਲੇ ਨਹੀਂ ਵੜਨੇ ਚਾਹੀਦੇ। ਔਰ ਬਿਲਕੁਲ ਇਸੇ ਤਰ੍ਹਾਂ ਹੋਊ, ਜੇ ਸਾਡੀ ਜ਼ਮੀਨ ਨਹੀਂ ਰਾਖੀ ਕੀਤੀ ਇਹਨਾਂ ਨੇ, ਨਾ ਬਚਾਈ, ਨਾ ਇਹਨਾਂ ਨੇ ਇਹ ਪ੍ਰਪੋਜ਼ਲ ਰੱਦ ਕੀਤੀ, ਨਾ ਜਿੰਪੇ ਨੇ ਕੋਸ਼ਿਸ਼ ਕੀਤੀ, ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਇਹਨਾਂ ਦੇ ਬੂਥ ਵੀ ਨਹੀਂ ਲੱਗਣ ਦਿਆਂਗੇ। ਤੇ ਫਿਰ ਭਾਵੇਂ ਸਾਡੇ ਤੇ ਪਰਚੇ ਹੋਣ, ਭਾਵੇਂ ਸਾਡੇ ਤੇ ਡਾਂਗਾ ਮਾਰਨ। ਔਰ ਕੱਲਾ ਪੁਰੀ ਨਾ, ਕੱਲਾ ਸ਼ੇਰਗੜ੍ਹ ਨਹੀਂ, ਇੱਥੇ ਜਿੰਨੇ ਲਾਗਲੇ ਵਾਰਡ ਹੈ, ਜਿੱਥੇ ਜਿੱਥੇ ਮੇਰਾ ਰਸੂਖ ਹੈ, ਬਿਲਕੁਲ ਅਸੀਂ ਇੱਥੇ ਇਹਨਾਂ ਦੇ ਬੂਥ ਨਹੀਂ ਲੱਗਣ ਦਿਆਂਗੇ, ਇਹਨਾਂ ਨੂੰ ਭਜਾਵਾਂਗੇ ਅੱਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ manjit rai, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਤਕਰੀਬਨ 550 ਦੇ ਕਰੀਬ ਰਕਬਾ ਹੈ ਜਿਹੜਾ ਪਿੰਡ ਪੁਰਹੀਰਾਂ ਅਤੇ ਸ਼ੇਰਗੜ੍ਹ ਦਾ ਆ ਰਿਹਾ ਹੈ ਇਹ land pooling scheme ਤਹਿਤ, ਤਾਂ ਸਿੱਧੇ ਤੌਰ ਤੇ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ। ਬਕਾਇਦਾ ਇਸ ਦੀ ਪੁਸ਼ਟੀ ਹੈ ਜਿਹੜੀ ਉਹਨਾਂ ਵੱਲੋਂ ਇਹ ਜਿਹੜਾ ਮੰਗ ਪੱਤਰ ਅੱਜ ਦਿੱਤਾ ਗਿਆ ਹੈ, ਚਾਹੇ ਉਹ ਗਵਰਨਰ ਦੇ ਨਾਂ ਦਿੱਤਾ ਗਿਆ, ਮੁੱਖ ਮੰਤਰੀ ਦੇ ਨਾਂ ਦਿੱਤਾ ਗਿਆ, ਉਸ ਵਿੱਚ ਸਪਸ਼ਟ ਤੌਰ ਤੇ ਉਹਨਾਂ ਵੱਲੋਂ ਲਾਈਨ ਜਿਹੜੀ ਦਰਜ ਕੀਤੀ ਗਈ ਹੈ ਕਿ ਇਸ ਸਕੀਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਰੱਦ ਕੀਤਾ ਜਾਵੇ ਤੇ ਜੇਕਰ ਸਰਕਾਰ ਇਸ ਸਕੀਮ ਨੂੰ ਲੈ ਕੇ ਆਉਂਦੀ ਹੈ ਤੇ ਉਸ ਤੋਂ ਬਾਅਦ ਜੋ ਭਿਆਨਕ ਸਿੱਟੇ ਨਿਕਲਣਗੇ, ਉਸ ਦੇ ਲਈ ਪੰਜਾਬ ਸਰਕਾਰ ਖੁਦ ਜ਼ਿੰਮੇਵਾਰ ਹੋਵੇਗੀ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।